ਇਹ ਜਿਹੜਾ ਵਿਰਾਸਤੀ ਕੰਪਲੈਕਸ ਹੈ, ਇਕਵੰਜਾ ਕਰੋੜ ਸੱਤਰ ਲੱਖ ਰੁਪਏ ਦੀ ਲਾਗਤ ਨਾਲ ਬਣੂਗਾ। ਟੋਟਲ ਨੌਂ ਮਹੀਨਿਆਂ ਦੇ ਵਿੱਚ ਇਹ ਪ੍ਰੋਜੈਕਟ ਪੂਰਾ ਹੋ ਜਾਊਗਾ ਔਰ ਇਹਦੇ 'ਚ ਥੀਮੈਟਿਕ ਗੇਟ ਹੈ, ਸੱਤ ਸੌ ਕੁਰਸੀਆਂ ਦਾ ਬਹੁਤ ਸ਼ਾਨਦਾਰ ਐਡੀਟੋਰੀਅਮ। ਭਗਤ ਸਿੰਘ ਹੋਰਾਂ ਦੀ ਜਨਮ ਦਿਨ ਵੇਲੇ, ਉਹਨਾਂ ਦੇ ਸ਼ਹੀਦੀ ਦਿਵਸ ਤੇ ਜਾਂ ਕਿਸੇ ਹੋਰ ਖਾਸ ਦਿਨ ਤੇ ਇੱਥੇ ਕੋਈ ਦੇਸ਼ ਭਗਤੀ ਨਾਲ ਕੋਈ ਸੰਬੰਧਿਤ ਨਾਟਕ, ਕੋਈ ਸੈਮੀਨਾਰ ਕਰਾਉਣੇ ਹੋ ਤਾਂ ਇੱਥੇ ਹੋ। ਵਿਰਾਸਤੀ ਲਾਂਘਾ ਹੋਊਗਾ, ਉਹਦੇ ਵਿੱਚ ਭਗਤ ਸਿੰਘ ਹੋਰਾਂ ਦੀ ਜੀਵਨ ਦੀ ਕਹਾਣੀ, ਕਦੋਂ ਬੰਦੂਕਾਂ ਬੀਜਣ ਦੀ ਗੱਲ ਕੀਤੀ, ਕਿਵੇਂ ਕੇਸ ਚੱਲਿਆ, ਕਿਵੇਂ ਟ੍ਰਾਇਲ ਹੋਇਆ, ਕਿਵੇਂ ਭੁੱਖ ਹੜਤਾਲ ਜੇਲ੍ਹ ਚ ਹੋਈ, ਸਾਰਾ ਕੁਝ। ਕਿਉਂਕਿ ਇਹ ਸੜਕ ਤੋਂ ਦੀ ਬਹੁਤ ਲੋਕ ਲੰਘਦੇ ਆ, ਨਾਨ ਪੰਜਾਬੀ ਵੀ ਲੰਘਦੇ ਆ ਜਿਹੜੇ ਚੰਡੀਗੜ੍ਹ ਏਅਰਪੋਰਟ ਤੇ ਉਤਰਦੇ ਆ ਜਾਂ ਦਰਬਾਰ ਸਾਹਿਬ ਨੂੰ ਜਾਂਦੇ ਆ, ਦਰਸ਼ਨ ਕਰਨ ਜਾਂਦੇ ਆ, ਦੁਰਗਿਆਣਾ ਮੰਦਿਰ ਜਾਂਦੇ ਆ, ਬਾਘਾ ਬਾਰਡਰ ਦੇਖਣ ਜਾਂਦੇ ਆ। ਉਹ ਰਸਤੇ 'ਚ ਇੱਕ ਇੱਥੇ ਉਹਨਾਂ ਦਾ ਜੇ ਮੁਕਾਮ ਹੋ ਜੇ ਤਾਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਉਹ ਵੀ ਦੱਸ ਦੇਣਗੇ, ਇਹ ਆਜ਼ਾਦੀ ਕੋਈ ਰਿਉੜੀਆਂ ਵੱਟੇ ਨਹੀਂ ਮਿਲੀ, ਇਹ ਆਜ਼ਾਦੀ ਕਿਸੇ ਨੇ ਸਾਨੂੰ ਭੀਖ 'ਚ ਨਹੀਂ ਦਿੱਤੀ, ਇਹ ਆਜ਼ਾਦੀ ਅਸੀਂ ਆਪਣੇ ਹੀਰਿਆਂ ਵਰਗੇ ਗੱਭਰੂ ਪੁੱਤਾਂ ਨੂੰ ਫਾਂਸੀ ਚੜਾ ਕੇ ਫੇਰ ਆਜ਼ਾਦੀ ਲਈ ਹੈ। ਭਗਤ ਸਿੰਘ ਜੀ ਨੇ ਲਿਖਿਆ, इस कदर वाकिफ हो गई है मेरी कलम मेरे किरदार से कि इश्क भी लिखना चाहता हूं तो इनकलाब लिखा जाता है।